Sandeep Nangal Ambian ਦਾ ਕਬੱਡੀ ਜਗਤ ਦੇ ਵਿੱਚ ਕਾਫੀ ਵੱਡਾ ਨਾਮ ਸੀ ਅਤੇ ਉਹਨਾਂ ਦਾ 2022 ਦੇ ਵਿੱਚ ਮੈਦਾਨ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਉਹਨਾਂ ਦੇ ਅਸਲੀ ਕਾਤਲਾਂ ਦਾ ਹਾਲੇ ਤੱਕ ਸਹੀ ਪਤਾ ਨਹੀਂ ਲੱਗ ਸਕਿਆ। ਪਰ ਇੱਕ ਗੱਲ ਜ਼ਰੂਰ ਹੈ ਕਿ ਵੱਖ-ਵੱਖ ਫੈਡਰੇਸ਼ਨਸ ਦੇ ਵੱਲੋਂ ਇੱਕ ਦੂਸਰੇ ਦੇ ਉੱਪਰ ਇਲਜ਼ਾਮ ਜ਼ਰੂਰ ਲਗਾਏ ਜਾ ਰਹੇ ਨੇ। ਇਸੇ ਦੇ ਚੱਲਦਿਆਂ ਨੈਸ਼ਨਲ ਕੱਬਡੀ ਐਸੋਸੀਏਸ਼ਨ ਆਫ ਓਨਟਾਰੀਓ ਦੇ ਉੱਪਰ ਵੀ ਇਲਜ਼ਾਮ ਲਗਾਏ ਗਏ ਸਨ, ਜਿਸ ਕਾਰਨ ਉਹਨਾਂ ਨੇ ਬਰੈਂਪਟਨ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਅਤੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਨਕਾਰਿਆ। 14 ਮਾਰਚ 2022 ਨੂੰ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਦੀ ਚੱਲਦੇ ਮੈਚ ਵਿੱਚ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਸੰਦੀਪ ਨੰਗਲ ਅੰਬੀਆਂ ਦਾ ਕਬੱਡੀ ਜਗਤ ਵਿੱਚ ਵੱਡਾ ਨਾਮ ਸੀ ਅਤੇ ਜਦੋਂ ਸੰਦੀਪ ਦਾ ਕਤਲ ਹੋਇਆ ਸੀ ਤਾਂ ਲੋਕਾਂ ਨੂੰ ਬਹੁਤ ਵੱਡਾ ਝਟਕਾ ਲੱਗਿਆ ਸੀ। ਸੰਦੀਪ ਦੇ ਅਸਲੀ ਕਾਤਲਾਂ ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਕਾਫੀ ਲੋਕਾਂ ਉੱਪਰ ਇਲਜ਼ਾਮ ਜ਼ਰੂਰ ਲਗਾਏ ਜਾ ਰਹੇ ਹਨ। ਇੱਕ ਕਬੱਡੀ ਫੈਡਰੇਸ਼ਨ ਵੱਲੋਂ ਦੂਸਰੀ ਫੈਡਰੇਸ਼ਨ ਤੇ ਆਰੋਪ ਲਗਾਏ ਜਾ ਰਹੇ ਹਨ। ਸੰਦੀਪ ਦੀ ਮੌਤ ਦੇ 5 ਮਹੀਨਿਆਂ ਬਾਅਦ ਇੱਕ ਫੈਡਰੇਸ਼ਨ ਅਤੇ ਸੰਦੀਪ ਦੇ ਪਰਿਵਾਰ ਵੱਲੋਂ national kabaddi association of Ontario ਤੇ ਸੰਦੀਪ ਦੇ ਕਤਲ ਦਾ ਇਲਜ਼ਾਮ ਲਗਾਇਆ ਗਿਆ ਸੀ। ਇਸੇ ਦੇ ਚੱਲਦਿਆਂ ਬਰੈਂਪਟਨ ਵਿੱਚ national kabaddi association of Ontario ਵੱਲੋਂ ਬੀਤੇ ਦਿਨੀ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਉਹਨਾਂ ਨੇ ਆਪਣਾ ਪੱਖ ਰੱਖਿਆ। ਪ੍ਰੈਸ ਕਾਨਫਰੰਸ ਵਿੱਚ ਵੈਨਕੂਵਰ, ਅਮਰੀਕਾ ਅਤੇ ਟੋਰਾਂਟੋ ਦੀਆਂ ਫੈਡਰੇਸ਼ਨਸ ਇਕੱਠੀਆਂ ਹੋਈਆਂ ਸਨ ਅਤੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਗਏ। ਸੁਖਵਿੰਦਰ ਸਿੰਘ ਸੁੱਖਾ ਮਾਨ ਨੇ ਪ੍ਰੈਸ ਕਾਨਫਰੰਸ ਦੌਰਾਨ ਆਪਣੀ ਫੈਡਰੇਸ਼ਨ ਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਿਆ ਅਤੇ ਉਹਨਾਂ ਨੇ ਕਿਹਾ ਕਿ ਇਹ ਸਾਨੂੰ ਫਸਾਉਣ ਦੀ ਸਾਜ਼ਿਸ਼ ਰਚੀ ਗਈ ਹੈ। ਉਹਨਾਂ ਨੇ ਪ੍ਰੈਸ ਕਾਨਫਰੰਸ ਦੌਰਾਨ ਖੁੱਲ੍ਹ ਕੇ ਮੁੱਦੇ ਰੱਖੇ ਅਤੇ ਸਬੂਤਾਂ ਸਮੇਤ ਮੀਡੀਆ ਦੇ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਦੂਸਰੀਆਂ ਫੈਡਰੇਸ਼ਨਸ ਨੂੰ ਪ੍ਰੈਸ ਕਾਨਫਰੰਸ ਲਈ ਖੁੱਲ੍ਹਾ ਸੱਦਾ ਦਿੱਤਾ ਤੇ ਕਿਹਾ ਕਿ ਜਦੋਂ ਚਾਹੋ ਉਦੋਂ ਪ੍ਰੈਸ ਕਾਨਫਰੰਸ ਕਰ ਲੈਣਾ ਅਤੇ ਸਾਨੂੰ ਵੀ ਬੁਲਾ ਲੈਣਾ, ਅਸੀਂ ਸਬੂਤਾਂ ਸਮੇਤ ਆ ਕੇ ਗੱਲ ਕਰਾਂਗੇ। ਸੁੱਖਾ ਮਾਨ ਨੇ ਕਿਹਾ ਕਿ ਸੰਦੀਪ ਦੇ ਪਰਿਵਾਰ ਨੇ ਕਿਸੇ ਦੇ ਦਬਾਅ ਹੇਠ ਆ ਕੇ ਸਾਡੇ ਤੇ ਇਲਜ਼ਾਮ ਲਗਾਏ ਹਨ, ਕਿਉਂਕਿ ਜੇਕਰ ਪਰਿਵਾਰ ਨੂੰ ਸਾਡੇ ਉੱਪਰ ਪਹਿਲਾਂ ਹੀ ਸ਼ੱਕ ਹੁੰਦਾ ਤਾਂ ਪਰਿਵਾਰ ਨੇ 5 ਮਹੀਨਿਆਂ ਬਾਅਦ ਨਹੀਂ, ਸਗੋਂ ਕਤਲ ਦੇ ਤੁਰੰਤ ਬਾਅਦ ਹੀ ਸਾਡੀ ਫੈਡਰੇਸ਼ਨ ਤੇ ਇਲਜ਼ਾਮ ਲਗਾਉਣੇ ਸੀ। ਇਸ ਤੋਂ ਇਲਾਵਾ ਕਬੱਡੀ ਪਲੇਅਰ ਲੱਕੀ ਕੁਰਾਲੀ ਵੀ ਵੈਨਕੂਵਰ ਤੋਂ ਪ੍ਰੈਸ ਕਾਨਫਰੰਸ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਅਤੇ ਉਹਨਾਂ ਨੇ ਵੀ ਮੀਡੀਆ ਦੇ ਸਾਹਮਣੇ ਆਪਣਾ ਪੱਖ ਰੱਖਿਆ।
ਅੱਜ ਦਾ ਜਿਹੜਾ ਇਵੈਂਟ ਹੋਣ ਜਾ ਰਿਹਾ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੋਣ ਜਾ ਰਹੀ ਹੈ national kabaddi association of Ontario the, Toronto ਦੇ ਵਿੱਚ ਅੱਜ ਰੱਖੀ ਗਈ ਆ। ਸੋ ਇਸ ਇਵੈਂਟ ਦੇ ਵਿੱਚ, ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਅਸੀਂ ਆਪਣਾ ਪੱਖ ਰੱਖਣ ਜਾ ਰਹੇ ਹਾਂ, ਜੋ ਕਿ ਪਿਛਲੇ 2.25 ਸਾਲਾਂ ਤੋਂ ਨੰਗਲ ਅੰਬੀਆਂ ਸੰਦੀਪ, ਸਾਡੇ ਬਹੁਤ ਅਜ਼ੀਜ਼ ਦੋਸਤ, ਬਹੁਤ ਟੌਪ ਦੇ ਪਲੇਅਰ, ਉਹਨਾਂ ਦਾ ਕਤਲ ਹੋ ਗਿਆ ਸੀਗਾ ਪੰਜਾਬ ਦੇ ਵਿੱਚ। ਸੋ ਕਈ ਫੈਡਰੇਸ਼ਨਾਂ ਨੇ ਐਲੀਗੇਸ਼ਨ ਲਾਏ ਸੀਗੇ ਉਦੋਂ ਵੀ ਤੇ ਪਰਿਵਾਰ ਵੱਲੋਂ ਵੀ ਐਲੀਗੇਸ਼ਨ ਲਾਏ ਗਏ ਸੀ। ਅੱਜ ਉਹਦੇ ਬਾਰੇ ਗੱਲਾਂ ਬਾਤਾਂ ਹੋਣਗੀਆਂ। ਅੱਜ ਅਸੀਂ ਆਪਣਾ ਪੱਖ, ਜਿਹੜੇ ਸਾਡੇ ਤਿੰਨ ਮੇਨ ਨੁਮਾਇੰਦੇ ਨੇ, ਉਹਨਾਂ ਦਾ ਨਾਂ ਦਿੱਤਾ ਗਿਆ ਸੀਗਾ ਉਸ ਕਤਲ ਕੇਸ ਦੇ ਵਿੱਚ।
4-5 ਮਹੀਨਿਆਂ ਬਾਅਦ ਨਾਂ ਉਹਦੇ ਵਿੱਚ ਐਡ ਕਰਾਏ ਗਏ ਸੀਗੇ। ਉਹ ਅੱਜ ਜਿਹੜਾ ਪੱਖ ਆ ਔਰ ਨੰਗਲ ਅੰਬੀਆਂ ਵਾਲੇ ਸੰਦੀਪ ਦੇ ਬਾਰੇ ਕਿਵੇਂ ਐਮਐਲਕੇ ਬਣੀ ਔਰ ਕਿਵੇਂ ਇਹ ਸਾਰੀਆਂ ਗੱਲਾਂ ਬਾਤਾਂ ਹੋਈਆਂ।
ਅੱਜ ਦੀ ਜਿਹੜੀ ਮੀਟਿੰਗ ਆ, ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਇਹ ਸਿਰਫ ਤੇ ਸਿਰਫ Sandeep Nangal Ambian ਮਰਡਰ ਕੇਸ ਦੇ ਉੱਤੇ ਜਿਹੜੇ ਸਾਡੇ ਨਾਮ ਪਬਲਿਕਲੀ ਪਰਿਵਾਰ ਵੱਲੋਂ ਤੇ ਹੋਰ ਕੁਝ ਪੱਤਰਕਾਰਾਂ ਵੱਲੋਂ ਜਾਂ ਮੀਡੀਏ ਦੇ ਵਿੱਚ ਜਿਹੜਾ ਕੂੜ ਪਸਾਰਾ ਕੀਤਾ ਗਿਆ, ਉਹਦੇ ਬੇਸ ਦੇ ਉੱਤੇ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ ਤੇ ਕੋਸ਼ਿਸ਼ ਕਰਾਂਗੇ ਕਿ ਇਸ ਦੇ ਉੱਤੋਂ ਵੱਧ ਤੋਂ ਵੱਧ ਪਰਦਾ ਚੱਕਿਆ ਜਾਵੇ ਵੀ ਕਿਹੜੇ ਕਾਰਨ ਰਹੇ ਜਿਨ੍ਹਾਂ ਕਰਕੇ ਅਸੀਂ ਅੱਜ ਇਸ ਪੀੜਾ ਵਿੱਚੋਂ ਲੰਘੇ ਆ, ਸਾਡੇ ਪਰਿਵਾਰ ਲੰਘੇ ਆ।
ਟੋਰਾਂਟੋ ਦੇ ਵਿੱਚ ਇਕੱਠੇ ਹੋਏ ਆ, ਸਾਰਾ ਮੀਡੀਆ ਇਕੱਠਾ ਹੋਇਆ ਤੇ ਸਾਰੀਆਂ ਫੈਡਰੇਸ਼ਨਾਂ ਵੀ ਇੱਥੇ ਮੌਜੂਦ ਆ। ਅਮਰੀਕਾ ਤੋਂ ਫੈਡਰੇਸ਼ਨ ਭਾਜੀ ਸੱਬੇ ਹੁਣੀ ਤੇ ਅਸੀਂ ਵੈਨਕੂਵਰ ਤੋਂ ਤੇ ਟੋਰਾਂਟੋ ਵਾਲੇ ਵੀ। ਅਸੀਂ ਖੁੱਲ੍ਹਾ ਸੱਦਾ ਦਿੱਤਾ ਸੀ ਸਾਰਿਆਂ ਨੂੰ ਵੀ ਜਿੰਨੇ ਵੀ ਮਰਜ਼ੀ ਜੋ ਵੀ ਪਬਲਿਕ ਆ, ਕਬੱਡੀ ਦੇ ਪਤਵੰਤੇ ਸੱਜਣ ਆ, ਉਹ ਇੱਥੇ ਆ ਕੇ ਸਾਡੇ ਤੋਂ ਕੁਐਸਚਨ ਪੁੱਛਣ ਤੇ ਅਸੀਂ ਦੱਸੀਏ। ਜਿਹੜਾ ਕਿ ਸਾਡੀਆਂ ਫੈਡਰੇਸ਼ਨਾਂ ਦੇ ਉੱਤੇ ਇੱਕ ਧੱਬਾ ਲੱਗਾ ਹੋਇਆ, ਉਸ ਧੱਬੇ ਨੂੰ ਮਿਟਾਉਣ ਲਈ ਹੁਣ ਤਾਂ ਜੱਗ ਜ਼ਾਹਰ ਹੋ ਗਿਆ ਜੀ, ਸਾਰੇ ਹੀ ਲੋਕਾਂ ਨੂੰ ਪਤਾ ਲੱਗ ਗਿਆ ਕੌਣ ਕਾਤਲ, ਕਿੱਦਾਂ, ਸਾਰਾ ਕੁਝ ਹੈ ਨਾ। ਇਸ ਕਰਕੇ ਜਿਹੜੇ ਵੀ ਅਨਾਉਂਸ ਕਰਦੇ ਸੀ, ਹਾਂ, ਝੂਠੇ ਇਲਜ਼ਾਮ ਲਾਉਂਦੇ ਸੀ, ਸਪੀਕਰ ਫੜ ਫੜ ਲੋਕਾਂ ਨੂੰ ਗੁੰਮਰਾਹ ਕਰਦੇ ਸੀ, ਉਹਨਾਂ ਦੇ ਟੂਰਨਾਮੈਂਟਾਂ 'ਤੇ ਨਾ ਜਾਇਓ, ਪਰ ਅਸੀਂ ਸਾਰੀ ਪਬਲਿਕ ਨੂੰ, ਸਾਰੇ ਸਾਡੇ ਭਰਾਵਾਂ ਨੂੰ ਜਿਹੜੇ ਕਬੱਡੀ ਦੇ ਪਤਵੰਤੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਸਾਡੇ ਟੂਰਨਾਮੈਂਟ 'ਤੇ ਵੀ ਸਾਰੇ ਪਹੁੰਚੋ ਹੁੰਮ ਹੁਮਾ ਕੇ। ਅਸੀਂ ਬੇਨਤੀ ਕਰਦੇ ਹਾਂ, ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਜੀ।
Bureau report, Hamdard TV.